ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਮਿੱਤਰੋ ਸਾਰੇ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਲੈ ਮਿੱਤਰੋ, ਆਪਾਂ ਪਹੁੰਚੇ ਸੀ ਮੰਡੀ ਡੱਬਵਾਲੀ, ਮਹੀਨੇ 'ਚ 4 ਵਾਰ ਲੱਗਦੀ ਹੈ। ਜੇ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ, ਕਰ ਲਿਓ ਸੰਪਰਕ 6284402919। ਹਰ ਪੱਖ ਤੋਂ ਪਸ਼ੂ ਤੁਹਾਨੂੰ ਦਿਖਾ ਦਾਂਗੇ, ਸੇਵਾ ਦਾ ਮੌਕਾ ਜ਼ਰੂਰ ਦਿਓ ਭਰਾਵੋ। ਬਾਕੀ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ, ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ ਆ ਵੀਰਾਂ ਦਾ ਬਹੁਤ ਜ਼ਿਆਦਾ, ਨਾ ਦੇ ਨਹੀਂ ਦੇ ਸਕਦੇ। ਵੀਰ ਬਣ ਕੇ ਚੈਨਲ ਦੀ ਕੱਢ ਦਿਓ ਗਰਦ, ਦੱਬੀ ਦੇ ਰਹੋ ਸਬਸਕ੍ਰਾਈਬਾਂ ਵਾਲਾ। ਬਾਕੀ ਆਪਣੇ ਚੈਨਲ ਤੇ ਵੀਡੀਓ ਵਧੀਆ ਹੋਣਗੀਆਂ ਬਾਈ, ਕੋਈ ਅਸ਼ਲੀਲ ਵੀਡੀਓ ਨਹੀਂ ਆਊ, ਸਾਰੀਆਂ ਪਰਿਵਾਰਕ ਵੀਡੀਓ ਹੋਣਗੀਆਂ ਮੱਝਾਂ ਗਾਵਾਂ ਤੇ ਡੌਗਾਂ ਬਾਰੇ। ਬਾਕੀ ਖੇਤੀ ਨਾਲ ਸੰਬੰਧਿਤ ਆਪਣਾ ਕੰਮ ਵਧੀਆ, ਆਪਾਂ ਨੂੰ ਸ਼ੌਂਕ ਹੈ, ਕੋਈ ਮਜਬੂਰੀ ਨਹੀਂ ਇਹ ਚੀਜ਼ਾਂ ਦੀ। ਤੇ ਦਿਖਾਉਣਾ ਤੁਹਾਨੂੰ ਚੰਗੀਆਂ ਗਾਵਾਂ ਤੇ ਮੱਝ ਆ ਗਈ ਵੀ, ਮੱਝ ਵੀ ਦਿਖਾ ਦਾਂ ਕੋਈ। ਆ ਜੇ ਮੈਂ ਖੜੇ ਬਾਈ ਕੋਲੇ ਸਾਹੀਵਾਲ ਤੇ ਕਰਦੇ ਆ ਕਿਸੇ ਨਾਲ ਗੱਲ। ਆ ਖੁਰਲੀਆਂ ਖਾਰਲੀਆਂ ਟੌਪ ਦੀਆਂ ਪੂਰੀਆਂ ਆਪਣੀਆਂ ਖੁਰਲੀਆਂ ਪੁੱਛਦਾ ਪਹਿਲਾਂ ਬਾਈ ਨੂੰ। ਬਾਈ ਸਤਿ ਸ੍ਰੀ ਅਕਾਲ। ਇਹ ਖੁਰਲੀਆਂ ਆਪਣੀਆਂ ਵੀਰੇ? ਕੀ ਰੇਟ ਹੈ ਵੀਰੇ ਖੁਰਲੀਆਂ ਦਾ?
4000 ਰੁਪਏ।
ਕਿੰਨੀ ਹੁੰਦੀ ਹੈ ਬਾਈ ਲੰਬਾਈ ਲੰਬੂਈ ਇਹਦੀ?
7-3 ਦੀ ਹੈ ਜੀ।
7-3 ਦੀ, 10 ਕੁੰਡੇ ਲੱਗੇ ਹੋਏ ਗਾਈਆਂ ਵਾਸਤੇ ਬਹੁਤ ਵਧੀਆ। ਅੰਦਰ ਮਿੱਤਰੋ ਗਿੱਲਾ ਗੁੱਲਾ ਹੋ ਜਾਂਦਾ। 4000 ਰੁਪਇਆ ਬਾਈ, 4000 ਰੁਪਇਆ ਬਾਈ ਦਾ ਰੇਟ ਹੈ ਖੁਰਲੀਆਂ ਦਾ। ਨੰਬਰ ਕਿੰਨਾ ਵੀਰ ਆਪਣਾ? 98769 47721।
47701।
ਡੱਬਵਾਲੀ ਮੰਡੀ ਹੈ ਬਾਈ ਦਾ। ਪਿੰਡ ਕਿਹੜਾ ਵੀਰ ਆਪਣਾ?
ਪਿੰਡ ਹੇੜੀ ਕੇ ਸੰਗਰੂਰ।
ਠੀਕ ਹੈ। ਉਹ ਉੱਥੇ ਵੀ ਹੁੰਦੀਆਂ ਬਾਈ ਖੁਰਲੀਆਂ? ਸੰਗਰੂਰ ਧਨੌਲੇ ਵੀ ਹੁੰਦੀਆਂ, ਸੰਗਰੂਰ ਵੀ ਹੁੰਦੀਆਂ ਬਾਈ ਕੋਲੇ। ਬਾਕੀ ਰੇਟ ਤਾਂ ਹੋ ਜਾਂਦਾ, ਖੁਰਲੀਆਂ ਬਹੁਤ ਟੌਪ ਦੀਆਂ। ਕੁੰਡੇ ਲੱਗੇ 10। ਹਾਂ, ਆਪਣੇ ਟੌਪ ਦੀਆਂ ਮਿੱਤਰੋ, ਅੰਦਰ ਗਿੱਲਾ ਗੁੱਲਾ ਹੋ ਜਾਂਦਾ, ਜਿੱਥੇ ਮਰਜ਼ੀ ਬੰਨ੍ਹਦੇ ਗਾਈਆਂ, ਨਾਲੇ ਹਲਦੀਆਂ ਹੁਲਦੀਆਂ ਨਹੀਂ।
10 ਪਸ਼ੂ ਵੱਧ ਜਾਂਦੇ ਜੀ।
10 ਪਸ਼ੂ ਵੱਧ ਜਾਂਦੇ ਆ, ਕੱਟੇ ਬੱਚੇ ਤਾਂ ਜਿੰਨੇ ਮਰਜ਼ੀ ਬੰਨ ਲਾ, ਗਾਈਆਂ ਬੰਨ ਲਾ। ਬਾਕੀ ਮੋਹਰਾ ਨਹੀਂ ਹੈਗਾ ਮਿੱਤਰੋ, ਫਿਕਸ ਆ ਜਾਵਾਂ। ਬਾਈ ਨਾਲ ਕਰ ਲਿਓ ਸੰਪਰਕ, ਆ ਖੁਰਲੀਆਂ ਬਾਈ ਦੀਆਂ ਤੇ ਪਹੁੰਚ ਅਲੱਗ ਤੋਂ ਹੋ ਜਾਊਗੀ। ਦਿਖਾਉਣਾ ਸਾਹੀਵਾਲ ਗਾਂ, ਪੁੱਛਦੇ ਆ ਬਾਈ ਨੂੰ ਕਿੱਦੇ ਸੂਈ ਹੈ, ਕਿੰਨਾ ਦੁੱਧ ਹੈ। ਸ਼ੈਡ ਤਾਂ ਹੈਗੀ ਆ ਥੋੜੀ, ਭਾਲਾਂ ਭਲਾ ਹੋਣੀ ਆ, ਬਾਕੀ ਕਰਦੇ ਆ ਬਾਈ ਨਾਲ ਗੱਲ। ਮੋੜ ਲਾ ਬਾਈ। ਥਣ ਵਧੀਆ ਮੱਝਾਂ ਵਾਲਾ ਲੱਗਿਆ, ਬਾਕੀ ਸਾਊ ਸ਼ੀਲ ਹੈ। ਸਾਹੀਵਾਲ ਤੇ ਜਰਸੀ ਤੇ ਧੁੰਨ ਵਾਲਾ, ਤਿੰਨ ਚੀਜ਼ਾਂ ਜਿਹੀਆਂ ਮਿਕਸ ਜੀ ਲੱਗਦੀ ਹੈ। ਬਾਕੀ ਆਪਾਂ ਬਾਈ ਨੂੰ ਪੁੱਛ ਹੀ ਲੈਂਦੇ ਕਿਹੜੀ ਨਸਲ ਹੈ ਤੇ ਕੀ ਬੱਚਾ ਮਗਰ। ਬਾਈ ਸਤਿ ਸ੍ਰੀ ਅਕਾਲ।
ਜਿਹੜੇ ਆਪਾਂ ਗਾਂ ਤੋਰ ਕੇ ਦਿਖਾਈਏ, ਕਿੰਨਵਾਂ ਸੂਆ ਇਹ?
ਦੂਜਾ ਜੀ।
ਦੂਜਾ?
ਹਾਂਜੀ।
ਪਹਿਲੇ ਸੂਏ ਦੁੱਧ ਕਿੰਨਾ ਸੀ?
ਪਹਿਲੇ ਸੂਏ 16 ਕਿਲੋ।
16 ਕਿਲੋ ਦੁੱਧ। ਤੇ ਕਿੱਦੇ ਸੂਈ ਹੈ ਬਾਈ ਹੁਣ ਇਹ?
ਰਾਤ ਸੂਈ।
ਰਾਤ ਸੂਈ ਹੈ। ਬੱਚਾ ਕੀ ਮਗਰ?
ਬੱਚਾ ਜੀ।
ਮਗਰ ਬੱਚਾ, ਰਾਤ ਸੂਈ ਹੈ, ਪਹਿਲੇ ਸੂਏ 16 ਕਿਲੋ। ਤੇ ਨਸਲ ਕਿਹੜੀ ਹੈ ਬਾਈ ਇਹ?
ਇੱਕ ਸਾਹੀਵਾਲ, ਸਾਹੀਵਾਲ ਕ੍ਰੋਸ।
ਸਾਹੀਵਾਲ ਤੇ ਜਰਸੀ ਦਾ ਕ੍ਰਾਸ ਜਿਹਾ ਆ ਗਈ ਤੇ ਧੁੰਨ ਵਾਲੀ ਜੀ ਵਿੱਚ ਮਿਕਸ ਜੀ ਮਾੜਾ ਜਿਹਾ। ਬਾਕੀ ਦੁੱਧ ਹੁੰਦਾ ਸੰਘਣਾ ਇਹਨਾਂ ਦਾ। ਚਵਾਈ ਕਿਵੇਂ ਬਾਈ ਦੀ?
ਇੱਕ ਨੰਬਰ ਜੀ।
ਇੱਕ ਨੰਬਰ।
ਚੁਆਈ ਤਾਂ ਬਹੁਤ ਫੁੱਲ ਹੈ, ਦੁੰਬਾ ਲੱਗਿਆ।
ਅੱਛਾ, ਤੇ ਰੇਟ ਕਿੰਨਾ ਬਾਈ ਜਾਇਜ਼ ਜ਼ਿਆਦਾ ਸਹੀ ਦੇਣ ਲੈਣ ਜਿਹਾ ਦੱਸ
ਮੁੱਲ ਤਾਂ 75 ਕਰਦੇ ਆ,
ਦੇਣ ਲੈਣ ਜਾਂ
70 ਦੀ ਦੇ ਦਾਂਗੇ।
70,000 ਦੀ ਬਾਈ ਕਹਿੰਦੇ ਦੇ ਦਾਂਗੇ, ਮਾਣ ਤਾਣ ਹੋ ਜੂ, ਕੋਈ ਗੱਲ ਨਹੀਂ। ਤੇ ਨੰਬਰ ਬੋਲ ਦੇ ਬਾਈ, ਨੰਬਰ ਬੋਲੀ।
78142 88545।
78142 88545। ਪਿੰਡ ਬਾਈ?
ਪਿੰਡ ਚੂੜੀ ਵਾਲਾ ਧੰਨਾ।
ਚੂੜੀ ਵਾਲਾ ਧੰਨਾ ਪਿੰਡ ਆ ਬਾਈ ਦਾ। ਕਰ ਲਿਓ ਸੰਪਰਕ ਜੇ ਆਉਂਦਾ ਹਿਸਾਬ 'ਚ। ਬਾਕੀ ਗਾਂ ਸਾਊ ਸੀਲ ਬਹੁਤ ਹੈ, ਦੁੱਧ ਤਾਂ ਕਿਲੋ ਅੱਧਾ ਕਿਲੋ ਘੱਟ ਦੇ ਕੋਈ ਚੱਕਰ ਨਹੀਂ ਹੁੰਦਾ, ਜਾਨਵਰ ਸੀਲ ਦਾ ਬਹੁਤ ਫਰਕ ਪੈਂਦਾ। ਕਰ ਲਿਓ ਬਾਈ ਨਾਲ ਸੰਪਰਕ। ਆਹ ਦੇਖੋ ਮਿੱਤਰੋ, ਐ ਖੜੀਆਂ ਨੇ ਡੱਬ ਵਾਲੀ ਗਾਈਆਂ, ਇੱਕ ਦਾ ਟਾਈਮ ਹੋ ਗਿਆ। ਐ ਲੱਕੜਾਂ ਵਾਲੀਆਂ ਖੁਰਲੀਆਂ ਤੇ ਖੜੀਆਂ ਨੇ ਕੁਛ ਤਾਂ, ਕੁਛ ਉਹ ਸ਼ੈੱਡਾਂ ਥੱਲੇ ਆ ਗਿਆ। ਬਾਹਲੇ ਵੱਡੇ ਵੱਡੇ ਲੇਵੇ ਹੁੰਦੇ ਇੱਥੇ ਤਾਂ। ਬਾਕੀ ਮਿਲਾਉਣੇ ਆ ਕਿਸੇ ਬਾਈ ਹੋਰ ਨਾਲ। ਆਹ ਗਾਂ ਟੌਪ ਕੁਆਲਿਟੀ ਦੀ, ਪੂਰੀ ਸ਼ਾਹੂ ਸਾਲ ਗਾਂ ਪੂਰੀ। ਮਿਲਦੇ ਆ ਕਿਸੇ ਬਾਈ ਨਾਲ, ਕਰਾਉਣੇ ਤੁਹਾਨੂੰ ਗੱਲ, ਨਾਲ ਲੈ ਕੇ ਦਿੰਦੇ ਆ ਨੰਬਰ ਤੇ ਆ ਜਾਓ, ਮਿਲਦੇ ਆ। ਮੈਂ ਮਿੱਤਰੋ ਆਹ ਦਿਖਾਉਣਾ ਤੁਹਾਨੂੰ ਗਾਂ,
ਮੈਂ ਕਿਉਂ ਰਹਿਣ ਦੇ ਯਾਰ ਤੇ
ਸਾਹੀਵਾਲ ਦਾ ਕਰਾਓ ਜਾਂ ਸਿੰਘ ਸਿੰਘ ਆ ਥੋੜ੍ਹਾ ਥੋੜ੍ਹਾ।
ਮੈਂ ਕਿ ਕਿਤੇ ਰਿਸ਼ਤਾ ਕਰਦੇ ਹੋ ਫੇਰ।
ਇੱਥੇ ਥਣ ਮੱਝਾਂ ਵਾਲਾ ਲੱਗਿਆ
ਓਏ ਪਿੱਛੇ ਮਾੜੀ ਗਾਂ ਥੋੜੀ ਠੰਡੀ ਹੈ ਬਾਈ।
ਕੋਈ ਬੱਚਾ। ਕੀ ਰੇਟ ਆ ਬਾਈ ਦਾ? 55,000 ਰੇਟ ਆ ਬਾਈ ਦਾ। ਇੱਥੋਂ ਕਰ ਲਓ ਚੈੱਕ, ਮਾੜੇ ਮਾੜੇ ਸਿੰਗ ਹੈ, ਮਗਰ ਬੱਚਾ ਪੂਰਾ ਸੋਹਣਾ, ਤਾਜੀ ਸੂਈ ਲੱਗਦੀ ਇੱਕ ਦੋ ਦਿਨਾਂ ਦੀ। ਦੇਖਦੇ ਬਾਈ ਦਾ ਨੰਬਰ ਪੁੱਛਦੇ ਆ, ਮਿਲ ਗਿਆ ਤਾਂ। ਇੱਥੋਂ ਕਰ ਲਓ ਚੈੱਕ, ਪੂਰੀ ਟੌਪ ਕੁਆਲਿਟੀ ਦੀ ਹੈ, ਸ਼ਰੀਫ ਹੈਗਾ। ਨਾ ਮਿੱਤਰੋ ਤੁਹਾਨੂੰ ਗਾਂ ਦਿਖਾਉਣਾ ਇੱਕ ਭਰਾਵੋ, ਥਣ ਮੱਝਾਂ ਵਾਲਾ ਲੱਗਿਆ ਇਹਦੇ, ਪੂਰਾ ਟੌਪ ਕੁਆਲਿਟੀ ਦਾ।
ਇੱਕ ਗੱਲ ਹੋਰ ਆ,
ਦਿਖਾਉਂਦਾ ਬਾਈ ਤੋਰ ਕੇ, ਮਗਰ ਬੱਚੀ ਹੈ। ਇੱਥੋਂ ਕਰ ਲਓ ਚੈੱਕ, ਹੋ ਗਈ ਸੇਲ ਬਾਈ? ਕਿੰਨੇ ਦੀ ਬਾਈ?
ਪਤਾ ਨਹੀਂ ਕਿੰਨੇ ਦੀ ਹੈ ਵੱਡੇ ਭਾਈ।
ਅੱਛਾ, ਗਾਂ ਬਾਈ ਦੀ ਸੇਲ ਹੋ ਗਈ ਜਿਹੜੀ ਹੁਣ ਦਿਖਾਈ ਸੀ।
ਗੱਬੜ ਬੈਠ ਦੀ ਲਾ।
ਇੱਕ ਆ ਬਾਈ ਕੋਲ ਗੱਬਣ ਖੜੀ ਆ। ਇਹਦਾ ਕੀ ਰੇਟ ਆ ਬਾਈ? ਇਹ ਕਿੰਨੇ ਦੀ ਆ ਬਾਈ?
ਇਹਦਾ 65,000 ਰੁਪਏ ਮੁੱਲ ਕਰਦੇ ਜੀ।
ਕਿੰਨੇ ਦਾ ਰਹਿੰਦੇ ਬਾਈ ਇਹਦੇ?
ਇਹ ਦੇ ਰਹੇ 10 ਭਾਈ।
10 ਦਾ ਰਹਿੰਦੇ, 65,000 ਰੁਪਇਆ ਮੁੱਲ ਹੈ। ਰੇਟ ਹੋ ਜਾਂਦੇ ਨੇ, ਬਾਕੀ ਬਾਈ ਨਾਲ ਕਰ ਲੈ। ਥਣ ਇਹਦੇ ਵਧੀਆ ਟੌਪ ਦਾ ਲੱਗਿਆ ਗੱਲ ਕਰ, ਲੇਵਾ ਘੱਟ ਹਜੇ, ਦਿਨ ਰਹਿੰਦੇ ਆ। ਬਾਈ ਨੰਬਰ ਦੱਸ ਦੇ।
97814 ਜੀ।
97814 43631।
43631।
ਇੱਕ ਵੱਡੇ ਥਣ ਵਾਲੀ ਵੀ ਬਾਈ ਦੀ ਸੀ ਗਾਂ, ਕਰ ਲਿਓ ਬਾਈ ਨਾਲ ਸੰਪਰਕ। ਅੱਗੇ ਮਿਲਦੇ ਆ। ਆਹ ਦੇਖੋ ਮਿੱਤਰੋ, ਇਹ ਜਿਹੀਆਂ ਗਾਂ ਜਾਂਦੇ ਆ ਮੰਡੀ ਡੱਬਵਾਲੀ ਤੇ। ਬੜੀ ਬਰੀਡ ਤਗੜੀ ਹੈ, ਫਾਰਮ ਦੀ ਵੱਛੀ ਹੈ। ਇੱਥੋਂ ਕਰ ਲਓ ਚੈੱਕ। ਬਾਹਰਲੀਆਂ ਗਾਂ ਵਾਲਾ ਲੇਵਾ ਗਾਂ ਦਾ, ਉਹ ਧਾਕੜ ਲੇਵਾ ਤਾਂ। ਬਾਕੀ ਬਾਈ ਨੂੰ ਪੁੱਛਦੇ ਆ ਕੀ ਰੇਟ ਹੈ। ਬਣਾ ਲਾ ਬਾਈ? ਬਣਾ ਲਾ, ਬਣਾ ਲਾ। ਚੱਲ ਤੋਰੀ। ਫਾਰਮ ਦੀ ਵੱਛੀ ਲੱਗਦੀ ਆ ਬਾਈ, ਲੇਵਾ ਬਹੁਤ ਟੌਪ ਦਾ ਭਰਾਵਾ ਇਹਦਾ। ਕਦੇ ਵੀ ਮਟਾਈਟਸ ਨਹੀਂ ਹੋਊਗਾ ਇਹਨੂੰ ਗਾਂ ਨੂੰ, ਪੂਰੀ ਟੌਪ ਕੁਆਲਿਟੀ ਦੀ ਹੈ। ਬਾਕੀ ਬਾਈ ਨਾਲ ਕਰਦੇ ਆ ਗੱਲ, ਕੀ ਰੇਟ ਹੈ, ਕਿੰਨੇ ਦੀ ਹੈਗੀ ਹੈ। ਬਾਈ ਨੂੰ ਬੰਨਣ ਦੇ ਕਰਦੇ ਆ ਗੱਲ।
ਖੋਲਣਾ ਖੋਲੀ ਯਾਰ, ਖੜੀ ਜਾਂਦੀ।
ਆਹ ਕਰ ਲਓ ਚੈੱਕ, ਲੱਤਾਂ ਚੌੜੀਆਂ ਕਰਕੇ ਖੜਦੀ ਹੈ।
ਇਹ 26 ਕਿਲੋ ਭਾਈ ਇਹਦੇ।
ਫਿਕਸ ਲੇਵਾ ਜਮਾਂ,
ਪੱਕੇ ਲੈ ਵੀ ਦੇ ਦੁੱਧ ਦੂਗੀ।
ਮਟਾਈਟਸ ਨਹੀਂ ਹੁੰਦੀ ਬਾਈ ਕਦੇ ਵੀ ਲੇਵੇ ਨੂੰ ਇਹਨੂੰ।
ਇਹ 26 ਸੇਰ ਆ।
ਬਾਕੀ ਬਾਈ ਨੂੰ ਪੁੱਛਦੇ ਆ ਕਿੰਨਵਾਂ ਸੂਆ। ਬਾਈ ਕੀ ਹਾਲ ਆ?
ਠੀਕ ਹੈ ਜੀ।
ਜਿਹੜੀ ਗਾਂ ਤੋਰੀ ਆ ਬਾਈ, ਕਿੰਨਵੇਂ ਸੂਏ ਆ?
ਦੂਜਾ ਸੂਆ ਜੀ।
ਕਿੰਨਾ ਦੁੱਧ ਤਿਆਰ ਆ ਬਾਈ ਹੁਣ?
ਥੱਲੇ ਤੇਰੀ ਵੀਡੀਓ ਹੋ ਗਈ।
26 ਕਿਲੋ ਜੀ।
ਕਿੰਨਵਾਂ ਦਿਨ ਆ ਵੀਰੇ?
ਥੱਲੇ ਹੱਥ ਮਾਰਾ ਥੱਲੇ ਵੀ ਤੇ।
ਹਾਂਜੀ, ਇਹ ਸੱਤਵਾਂ ਦਿਨ ਹੈ ਜੀ।
ਕਿੰਨਵਾਂ ਦਿਨ ਆ?
ਇਹਦਾ ਇੱਕ ਦਸ ਹੈਗੀ।
ਸੱਤਵਾਂ ਦਿਨ ਸੂਈ ਨੂੰ 26 ਕਿਲੋ ਦੁੱਧ ਹੈ। ਬਾਕੀ ਲੇਵਾ ਗਵਾਹੀ ਭਰਦਾ ਭਰਾਵੋ ਇਹਦਾ।
ਤੁਰਦੇ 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 ਐ ਤੁਰ। ਬੱਚੀ ਆ, ਮੱਛੀ ਮਗਰ।
ਜਿਵੇਂ ਬਾਹਰਲੇ ਦੇਸ਼ਾਂ 'ਚ ਨਹੀਂ ਹੁੰਦੀਆਂ ਗਾਂ ਜਾਂ ਸ਼ੋਅ ਵਾਲੀਆਂ, ਉਹ ਲੇਵਾ ਗਾਂ ਦਾ ਟੁੱਟਵਾਂ ਨਹੀਂ ਹੈਗਾ, ਕਦੇ ਵੀ ਨਹੀਂ ਖਰਾਬ ਹੁੰਦਾ ਹੈ। ਇੱਥੋਂ ਕਰ ਲਓ ਚੈੱਕ। ਕੀ ਰੇਟ ਆ ਬਾਬੇ ਦਾ?
1.10 ਜੀ।
ਮਾਨ ਤਾਨ ਬਾਬੇ
95 ਜਸ ਨੂੰ।
95,000 ਦੇ। ਮਗਰ ਬੱਚੀ, ਬੱਚਾ ਕੀ ਬਾਬੇ?
ਅੱਛੀ।
ਮਗਰ ਵੀ ਬੱਚੀ ਹੈ, ਪਿਆਜੀ ਨੱਕ ਵਾਲੀ ਆ। ਬਾਕੀ ਰੇਟ ਤਾਂ ਦੱਸਤਾ ਬਾਬੇ ਨੇ 95,000 ਦੀ। ਬਾਕੀ ਆਪਾਂ ਨੂੰ ਤਾਂ ਲੱਗੀ ਗਾਂ ਚੰਗੀ ਭਰਾਵੋ। ਬਾਕੀ ਤੁਸੀਂ ਉਹ ਕਰਨਾ, ਨੰਬਰ ਤੁਹਾਨੂੰ ਲੈ ਦਿੰਦੇ ਆ ਉਹਦੇ। 6 94650 62430।
ਵਾੜ ਚਾਰ ਦੀ।
ਕਿਹੜਾ ਪਿੰਡ?
ਕੁੱਦਾ ਜੀ।
ਘੁੱਦਾ ਪਿੰਡ ਆ ਬਾਬੇ ਦਾ। ਕੈਮਰਾ ਹਟਾਉਣ ਨੂੰ ਜੀ ਨਹੀਂ ਕਰਦਾ, ਪਤਾ ਨਹੀਂ ਕਿੱਥੋਂ ਭਾਲ ਕੇ ਲਿਆਇਆ ਬਾਬਾ। ਟੌਪ ਕੁਆਲਿਟੀ ਦੇ ਕਰ ਲਿਓ ਸੰਪਰਕ ਬਾਬੇ ਨਾਲ, ਰੇਟ ਹੋ ਜਾਂਦੇ ਹੁੰਦੇ ਆ। ਰੇਟ ਦੇ ਗੁਰਿਆ ਮਾਈਨਸ ਪੁਆਇੰਟ ਬੱਛੀ ਆ ਨਾਲ, ਇੱਕ ਨਾਲ ਇੱਕ ਨਗੀਨਾ ਫੇਰ ਹੀ ਆ ਜੂਗਾ।
ਬਾਕੀ ਸਾਰੀ ਮੰਡੀ 'ਚ ਟੌਪ ਕੁਆਲਿਟੀ ਬੱਚੀ ਲੱਗੀ। ਹਜੇ ਹੋਊ ਵੀ ਦੰਦਾਂ 'ਚ ਇਹ।
ਦੋਂਦੀ ਹੈ ਜੀ।
ਦੋ ਦੰਦ ਹੀ ਹੈ, ਬਾਬੇ ਕਮਾਲ ਕਰਦੀ ਹੈ। ਕਰ ਲਿਓ ਬਾਬੇ ਨਾਲ ਸੰਪਰਕ।
ਰਿਕਾਰਡ ਦਾ।
ਆਹ ਦੇਖੋ ਮਿੱਤਰੋ, ਕਿ ਸਿੰਘਾਂ ਵਾਲੀ ਆ।
2 ਮਿੰਟ ਠਹਿਰ ਕੇ ਆਈ।
55,000 ਰੁਪਏ ਮੰਗਦਾ ਬਾਈ, 55। ਆਹੀ ਰੇਟ ਜ਼ਿਆਦਾ 40 45 ਗਾਂਆਂ ਦਾ। ਹਾਂ, ਲੈ ਮਿੱਤਰੋ, ਇੱਕ ਹੋਰ ਤੁਹਾਨੂੰ ਗਾਂ ਦਿਖਾਉਣੇ ਆ ਵੀ ਟੌਪ ਕੁਆਲਿਟੀ ਦੇ ਆਰਡਰ ਇੱਥੋਂ ਕਰ ਲਓ ਚੈੱਕ। ਬਾਕੀ ਪੁੱਛਦੇ ਆ ਬਾਈ ਨੂੰ ਕਿੰਨਾ ਦੁੱਧ ਆ, ਕੀ ਰੇਟ ਹੈ, ਕੀ ਫੋਨ ਨੰਬਰ ਹੈ। ਇੱਥੋਂ ਕਰ ਲਓ ਚੈੱਕ। ਨਾੜਾਂ ਨੂੜਾਂ ਚੰਗੀਆਂ ਹਵਾਨੇ ਤੇ ਚੜਾਈ ਬਹੁਤ ਆ। ਬਾਕੀ ਲੈ ਪੱਕੇ ਲੇਵੇ ਦੀ ਹੈ। ਬਾਈ ਸਤਿ ਸ੍ਰੀ ਅਕਾਲ। ਆਪਣੀ ਬਾਈ ਕਿਹੜਾ ਪਿੰਡ ਹੈ ਵੀਰੇ?
ਬਾਂਡੀ ਜੀ।
ਬਾਂਡੀ।
ਹਾਂਜੀ।
ਆ ਗਾਂ ਬਾਈ ਕਿੰਨਾ ਸੂਆ ਇਹ?
ਇਹ ਦੂਜਾ ਸੂਆ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰੇ?
ਇਹਨੂੰ 3-4 ਦਿਨ ਹੋ ਗਏ ਜੀ।
ਕਿੰਨਾ ਦੁੱਧ ਆ ਬਾਈ ਨਾ?
ਹੁਣ 20 ਕਿਲੋ ਹੋਊਗਾ ਬਾਬਾ ਜੀ।
20 ਕਿਲੋ ਬੋਲਾ ਬਾਈ ਕਹਿੰਦਾ ਤਿਆਰ ਆ, ਤੀਜਾ ਚੌਥਾ ਦਿਨ ਹੈ, ਦੂਜਾ ਸੂਆ। ਫੋਨ ਨੰਬਰ ਵੀਰੇ?
8168337957।
816 ਹਾਂ
83 37957 ਜੀ।
37 9। ਰੇਟ ਕੀ ਹੈ ਬਾਈ ਜਾਇਜ਼ ਜ਼ਿਆਦਾ?
ਇਹਦਾ ਲੱਖ ਰੁਪਈਆ ਮੁੱਲ ਕਰਦੇ ਆਂਗੇ ਜੀ, 90 ਦੀ ਦੇ ਦਾਂਗੇ।
ਤੇ ਬਾਈ ਕਹਿੰਦਾ 90,000 ਦੀ ਦੇ ਦਾਂਗੇ। ਮੂੰਹ ਮਾਂ ਦੇਖੋ, ਫੇਸ ਕੁਆਲਿਟੀ ਥੋੜੀ ਫਿੱਕੀ ਆ, ਲੇਵੇ ਲੂਵਲੇ ਕੰਡੇ ਕੱਢੀ ਖੜੀ ਹੈ। ਬਾਕੀ ਰੇਟ ਤਾਂ ਹੋ ਜਾਂਦਾ ਹੁੰਦਾ, ਕਰ ਲਿਓ ਬਾਈ ਨਾਲ ਸੰਪਰਕ। ਇਹ ਗਾਂ ਬਾਈ ਇੱਕੋ ਹੀ ਆ ਆਪਣੇ ਕੋਲੇ?
ਇੱਕ ਆਹ ਸੂਈ।
ਇੱਕ ਗਾਂ ਆ ਸੀ ਬਾਈ ਦੀ। ਇਹਨੂੰ ਕਹਿ ਦੇਣਗੇ ਬਾਈ ਸੂਈ ਨੂੰ?
ਇਹ ਕੱਲ੍ਹ ਹੀ ਸੂਈ ਹੈ।
ਇਹ ਕੱਲ ਸੂਈ ਹੈ। ਕਿੰਨਾ ਦੇ ਦੁੱਧ ਬਾਈ ਇਹ?
ਦੁੱਧ ਇਹ 25 ਕਿਲੋ ਦੇ ਦੂਗੀ।
ਮੱਝਾਂ ਵਾਲਾ ਥਣ ਲੱਗਿਆ ਹੋਇਆ, ਮੁੱਠੀ ਵਾਲਾ ਵਧੀਆ। ਤੇ ਰੇਟ ਬਾਈ ਇਹਦਾ?
ਇਹਦਾ ਮੁੱਲ ਤਾਂ 1.5 ਕਰਦੇ ਆ, 95,000 ਦੇ ਦੇਵਾਂਗੇ।
ਬਾਈ ਕਹਿੰਦਾ 95,000 ਦੀ ਦੇ ਦਾਂਗੇ। ਆਰਡਰ ਕੁਆਲਿਟੀ ਇਹਦਾ ਪੂਰਾ ਟੌਪ ਹੈ। HF mix ਹੈ ਥੋੜੀ ਜੀ। ਬੱਚਾ ਕੀ ਹੈ ਬਾਈ ਇਹਦੇ ਨਾਲ?
ਬੱਚਾ ਜੀ।
ਬੱਚਾ ਉਹਦੇ ਨਾਲ, ਦੋਨਾਂ ਨਾਲ ਬੱਚੇ ਆ।
ਉਹਦੇ ਨਾਲ ਵੀ ਬੱਚਾ ਜੀ।
ਬਾਈ ਨਾਲ ਕਰ ਲਿਓ ਸੰਪਰਕ, ਨੰਬਰ ਬਾਈ ਦਾ ਉਹੀ ਹੈ। ਐਂ ਖੜੀਆਂ ਹੁੰਦੇ ਮਿੱਤਰੋ ਸ਼ੈੱਡਾਂ ਥੱਲੇ ਮੈਸਾਂ, ਐਂ ਗਾਹਕ ਹੁੰਦੇ ਐ ਮੱਝਾਂ ਦੇ। ਡੱਬਵਾਲੀ ਮੰਡੀ ਐ। ਆਹ ਸ਼ੈੱਡ ਆ ਗਿਆ, ਸ਼ੈੱਡਾਂ ਐ ਕਈ ਆ ਗਏ ਉਹ ਉੱਥੋਂ ਤੱਕ। ਮੰਡੀ ਕਾਫੀ ਵੱਡੀ ਹੈ ਇਹ, ਪੂਰੀ ਡਬਲ ਮੰਡੀ ਹੈ ਬਾਈ। ਬਾਈ ਉਨਕੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੁਹਾਡੇ ਵਰਗੇ ਭਾਈਆਂ ਨਾਲ ਹੀ ਚੱਲੂ ਕੰਮ ਹੁਣ ਅੱਗੇ ਤੋਂ। ਆਹ ਦੇ ਸਿੰਘ ਸੁੰਗ, ਕੁਆਲਿਟੀ ਦੇਖੋ ਮੱਝ ਦੀ।
ਮੱਝਾਂ ਖੈਰ ਇੱਥੇ ਵਧੀਆ ਆ ਜਾਂਦੀਆਂ, ਮੱਝਾਂ ਵਧੀਆ ਜਾਂਦੀਆਂ, ਗਾਂਆਂ ਵਧੀਆ ਆ ਜਾਂਦੀਆਂ। ਜਿਹੜੀਆਂ ਆਮ ਮੱਝਾਂ ਆ ਗਈਆਂ ਇੱਧਰ, ਇਹ ਜਾਂਦੀਆਂ ਝਾਂਸੀ, ਝਾਂਸੀ ਜਾਂਦੇ ਆ ਕੱਲ੍ਹ ਨੂੰ। 6 ਤਰੀਕ ਹੈ, 6 ਤਰੀਕ ਦੀ ਬਾਈ ਕਹਿੰਦਾ ਉੱਥੇ ਮੰਡੀ ਹੁੰਦੀ ਹੈ। ਸਾਰੀਆਂ ਮੱਝਾਂ ਉੱਧਰ ਜਾਣਗੀਆਂ ਜਿਹੜੇ ਇੱਧਰ ਆ ਗਈਆਂ ਵੇਖ ਕੇ। ਆਹ ਦੇਖੋ, ਉੱਚ ਕੁਆਲਿਟੀ ਹੈ ਜਮਾਂ। ਇੱਥੋਂ ਕਰ ਲਓ ਚੈੱਕ, ਇਹੋ ਜਿਹੀਆਂ ਮੱਝਾਂ ਆਉਂਦੀਆਂ ਇੱਥੇ। ਆ ਇੱਧਰ ਚੋਤੀਆਂ ਸਾਰੀਆਂ, ਇਹ ਚੋਈਆਂ ਖੜੀਆਂ ਹੁਣ ਖਾਲੀ ਕਰੀਆਂ ਤੇ ਝਾਂਸੀ ਜਾਣੀਆਂ ਝਾਂਸੀ ਕੱਲ੍ਹ ਨੂੰ 6 ਤਰੀਕ ਦੀ ਬਾਈ ਕਹਿੰਦਾ ਮੰਡੀ ਹੁੰਦੀ ਹੈ, ਉੱਥੇ ਆ ਕੇ ਤਾਰਦੇ ਨੇ, ਵੇਚਦੇ ਨੇ। ਜਿੰਨੀਆਂ ਵੇਚਗੀਆਂ ਬਾਕੀ ਦੁੱਧ ਤੇ ਲਾ ਲੈਣਗੇ। 70 ਰੁਪਏ ਮੱਝ ਦਾ ਉੱਥੇ, 60 ਰੁਪਏ ਗਾਂ ਦਾ। ਬਾਕੀ ਤੇ ਲਿਖਾਈ ਬਾਈ 2200 ਰੁਪਏ ਖਰੀਦਣ ਵਾਲੇ ਦੀ, ਦੂਜੇ ਦੇ 20 ਰੁਪਏ ਲੱਗਦੇ ਆ। ਚਾਰ ਵਾਰਾਂ ਲੱਗਦੀ ਹਫਤੇ 'ਚ। ਆਹ ਦੇਖੋ, ਟੌਪ ਕੁਆਲਿਟੀ ਨਹੀਂ ਕਹਿ ਸਕਦੇ ਇਹਨੂੰ ਆਪਾਂ, ਇਹ ਊਂ ਆਏ ਨਹੀਂ ਵੱਡਾ ਦੇ ਬਾਈ ਦਾ ਅੱਗੇ ਵੀ ਦਿਖਾਈ ਤੁਹਾਨੂੰ ਪਹਿਲਾਂ ਵੀਡੀਓ 'ਚ। ਇਹ ਕਰ ਲਿਓ ਸੰਪਰਕ ਬਾਈ ਨਾਲ। ਆਹ ਵੇਖੋ ਮਿੱਤਰ, ਗਾਂ ਬਾਈ ਫੁਲਕਾਰੀ ਪਾਈ ਫਿਰਦਾ, ਅੱਗੇ ਹੈ ਹੀ ਫੁਲਕਾਰੀ ਵਾਲੀ। ਫਿਕਸ ਲੇਵੇ ਦੀ ਆ ਜਾਂ ਪੂਰੀ ਟੌਪ
ਲੈਂਦੇ ਆ ਸਹੀ ਦੀ ਭੈਣ ਚੋਦ ਵੀ ਹੋਰ ਤਾਂ ਜਾਵੇ।
ਫੁਲਕਾਰੀ ਪਾਈ ਫਿਰਦਾ ਬਾਈ ਉੱਤੇ। ਪੁੱਛਦੇ ਆ ਬਾਈ ਨੂੰ ਕੀ ਰੇਟ ਆ, ਕਿੰਮਾ ਸੂਆ। ਬਾਈ ਕੀ ਹਾਲ ਹੈ?
ਠੀਕ ਠੀਕ।
ਵੀਰੇ ਗਾਂ ਤੋਰ ਕੇ ਕਿੰਮਾ ਸੂਆ ਇਹ?
ਬੁਲਾਉਣੀ ਹਜੇ ਵੀ ਪਹਿਲਾਂ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
8 ਕਿੰਨਾ ਹੋ?
ਕਿੰਨਾ ਦੁੱਧ ਆ ਵੀਰੇ ਹੁਣ?
ਦੁੱਧ 20 ਕਿਲੋ ਬਈ ਇਸ ਟਾਈਮ।
20 ਕਿਲੋ ਦੁੱਧ ਬਾਈ ਕਹਿੰਦਾ, ਪਹਿਲਾ ਸੂਆ। ਦੰਦਾਂ 'ਚ ਕਿਵੇਂ ਬਾਈ?
4 ਬਈ।
ਚੌਗੀ ਐ। ਮਗਰ ਬਾਈ ਬੱਚਾ?
ਬੱਚਾ ਬਈ।
ਮਗਰ ਬੱਚਾ। ਤੇ ਕੀ ਰੇਟ ਆ ਬਾਈ ਜੈਨੂਅਨ ਜਿਆਦਾ?
ਰੇਟ ਦਾ 85,000।
ਮਾਨ ਤਾਨ ਬਾਈ ਹੋ ਜੂਗਾ ਹਨਾ। ਨੰਬਰ ਬੋਲਦੇ ਬਾਈ ਮਾੜਾ ਜਿਹਾ।
90411 05244।
90411 05244।
05244।
ਗਾਂ ਟੌਪ ਕੁਆਲਿਟੀ ਦੀ ਆ, ਬਾਈ ਨਾਲ ਕਰ ਲਿਓ ਗੱਲ। ਮੁੱਠੀ ਵਾਲਾ ਥਣ ਲੱਗਿਆ ਵਧੀਆ, ਬਾਕੀ ਸ਼ਾਹੂ ਸੀਲ ਹੈ। ਚੁੰਨੀ ਪਾਈ ਫਿਰਦਾ ਬਾਈ ਉੱਤੇ, ਕਰ ਲਿਓ ਬਾਈ ਨਾਲ ਸੰਪਰਕ। ਹਾਂ, ਇੱਧਰ ਦੱਬੀ ਫਿਰਦਾ, ਐਂ ਖੜੀਆਂ ਉੱਚੇ ਜਾਣ ਜਾਂ ਮੰਡੀ ਐਂ ਸ਼ੈੱਡ ਆ ਸਾਰੀ ਮੰਡੀ ਦੇ। ਦੇਖੋ ਮਿੱਤਰੋ, ਇਹ ਡੱਬਵਾਲੀ ਮੰਡੀ ਤੇ ਇਹ ਤੁਹਾਡੇ ਵੀਰ ਦਾ ਚੈਨਲ ਆ Sandhu dairy farm sardulgarh। ਆ ਦੇਖੋ ਲੈ ਵਾਹ, ਬੱਚੀ ਦਾ ਵੀ ਟੌਪ ਕੁਆਲਿਟੀ ਦਾ ਹੈ।
ਆਹ ਦੇਖੋ ਮਿੱਤਰੋ, ਇਕੱਲੇ ਵਪਾਰੀ ਵਿਚਾਰੇ ਕੀ ਕਰਨ, ਬੱਚਾ ਡੈਮੇਜ ਹੋ ਗਿਆ। ਅਗਲਾ ਕਹਿੰਦਾ ਕੱਲਾ ਨਫਾ ਹੈ, ਕੱਲਾ ਨਫਾ ਕੀ ਕਰੋ ਮਿੱਤਰੋ। ਆਹ ਦੇਖੋ, ਇਹ 30-30 ਹਜ਼ਾਰ ਰੁਪਇਆ ਤੋੜ ਜਾਂਦੀਆਂ, 5-5 ਹਜ਼ਾਰ ਪਿੱਛੇ, 2-2 ਹਜ਼ਾਰ ਪਿੱਛੇ। ਇਹ ਵਿਚਾਰੇ ਕੀ ਕਰਨ ਹੁਣ? ਹੁਣ ਵੇਚਣੀ ਪਊ, ਘਾਟਾ ਵਾਧਾ ਕਰਨਾ ਪਊਗਾ, ਪਊ ਘਾਟਾ ਲਾਜ਼ਮੀ, ਇਹ ਗੱਲ ਜੈਨੂਅਨ ਹੈ। ਬਾਕੀ ਸੋ ਨੰਬਰ ਦੇ ਦੇ, ਨਾਲ ਦੀ ਨਾਲ ਕਰ ਲਿਓ ਸੰਪਰਕ ਭਰਾਵੋ, ਜਿਹੜੇ ਕਿਸੇ ਨੇ ਗਾਂ ਲੈਣੀ ਆ, ਮੱਝ ਲੈਣੀ ਆ। ਬਾਕੀ ਆ ਦਿਖਾਉਣਾ ਤੁਹਾਨੂੰ ਇੱਕ ਅੱਧਾ ਹੋਰ ਜਾਨਵਰ ਦੋ ਚਾਰ। ਆਹ ਵੇਖੋ ਮਿੱਤਰੋ, ਗਾਂ ਬੜੀਆਂ ਨਾੜਾਂ ਨੂੜਾਂ ਲੇਵੇ ਤੇ। ਪੁੱਛਦੇ ਆ ਬਾਈ ਨੂੰ ਕਿੰਨਵਾਂ ਸੂਆ, ਕੀ ਗੱਲਬਾਤ ਆ, ਕਿੰਨੇ ਦਿਨਾਂ ਦੀ ਸੂਈ ਆ। ਲੇਵਾ ਲੂਵਾ ਤਾਂ ਬਾਹਰਲੀਆਂ ਗਾਈਆਂ ਵਾਲੇ ਵਾਂਗੂ ਬਣਾਈ ਖੜੀ ਕਰਮ ਵਾਲੀ। ਮੁੱਠੀ ਵਾਲਾ ਥਣ ਲੱਗਿਆ। ਇਹ ਕਰ ਲਓ ਨਾੜਾਂ ਨੂੜਾਂ। ਮਿਲਕ ਵੈਨ ਦੋਨਾਂ ਪਾਸੇ ਪਾਈਪ ਲਾਈਨ ਵਰਗੀ ਹੈ। ਭਾਈ ਕੀ ਹਾਲ ਹੈ?
ਵਧੀਆ ਵਧੀਆ ਬਾਈ।
ਕਿੰਨਵਾਂ ਸੂਆ ਵੀਰੇ ਗਾਂ ਹੈ?
ਇਹ ਗਾਂ ਵੀਰੇ ਤੀਜਾ ਸੂਆ ਸੂਈ ਹੈ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਸੂਈ ਨੂੰ ਅੱਜ 12 ਦਿਨ ਹੋ ਗਏ।
ਕਿੰਨਾ ਦੁੱਧ ਆ ਬਾਈ ਤੁਹਾਨੂੰ ਤਿਆਰ ਸਹੀ?
ਦੁੱਧ 28 ਕਿਲੋ ਕੰਡੇ ਵਾਲਾ ਦੁੱਧ ਹੈ ਜੀ।
ਠੀਕ ਹੈ।
ਹਾਂ, 28 ਲੀਟਰ ਤਿਆਰ ਹੈ ਜੀ।
ਬਾਕੀ 28 ਲੀਟਰ ਤਿਆਰ ਆ ਬਾਈ ਕਹਿੰਦਾ। ਉਹ ਫਿਰ ਲੇਵਾ ਵੀ ਭਰਾਵੋ ਗਵਾਹੀ ਭਰਦਾ ਦੁੱਧ ਦੀ, ਚੜਾਈ ਬਹੁਤ ਹੈ, ਉਹਨੇ ਅੱਗੇ ਤੇ ਉਹਨੇ ਪਿੱਛੇ ਹੈ। ਤੀਜਾ ਸੂਆ, ਮਗਰ ਬੱਚਾ ਨਾ ਬਾਈ।
ਅੱਛਾ।
ਫੋਨ ਨੰਬਰ ਵੀਰੇ?
97796181। 96 ਪੂਰਾ 100 ਲਾ ਕੇ 81।
97796 ਪੂਰਾ 100 ਲਾ ਕੇ 81 ਲਾ ਲਿਓ, ਗਾਂ ਤੁਹਾਨੂੰ ਮਿਲ ਜੂ ਮਿੱਤਰੋ। ਦੁੱਧ ਵਾਲੀ ਗਾਂ ਪੂਰੀ। ਬਾਕੀ ਇਹਦਾ ਦੁੱਧ ਵੀ ਸੰਘਣਾ ਹੋਊ। ਧਾਰ ਧੂਰ ਦੀ ਕਿਵੇਂ ਬਾਈ?
ਬਹੁਤ ਪੋਲੀ ਹੈ ਜੀ, ਚਵਾ ਬਹੁਤ ਸੋਹਣਾ ਲੱਗਾ ਠੰਡੀ ਜਿਵੇਂ ਮਰਜ਼ੀ ਹੱਥ ਲੱਗਾ।
ਸਾਊ ਸ਼ੀਲ ਆ ਬਾਈ, ਪੱਕਾ ਲੇਵਾ ਪੂਰਾ ਜਮਾ, ਐ ਨਹੀਂ ਹੈਗਾ ਵਿੱਚ ਉਂਗਲ ਗਾੜ ਜੂਗੀ। ਉਹ ਵੇਖ ਲੈ ਭਰਾਵਾ, ਆ ਗਿਆ ਬੱਚਾ ਇਹਦੇ ਨਾਲ, ਛੋਟਾ ਜਿਹਾ ਬੱਚਾ, ਨਾੜੂਆ ਨਾਲ ਹੀ ਹੈ। ਕਰ ਲਿਓ ਬਾਈ ਨਾਲ ਸੰਪਰਕ, ਮਿਲਦੇ ਆਂਗੇ। ਰੇਟ ਕੀ ਹੈ ਵੀਰੇ ਇਹਦਾ?
ਵੀਰੇ 75,000 ਦੀ ਹਾਂ ਨਾ ਗਾਂ ਦੇ ਦਿਆਂਗੇ।
ਮਾਣ ਤਾਣ ਹੋ ਜੂ ਬਾਈ ਕਹਿੰਦਾ 75,000 ਚੋਂ। ਕੋਈ ਗੱਲ ਨਹੀਂ, ਜਾਨਵਰ ਪਸੰਦ ਆਏ ਨਾ, ਰੇਟ ਰੂਟ ਤਾਂ ਹੋ ਜਾਂਦਾ ਹੁੰਦਾ। ਮਿਲਕ ਵੈਨ ਦੇਖੋ ਮਿੱਤਰੋ ਦੋਨਾਂ ਪਾਸੇ, ਜਿਵੇਂ ਪਾਈਪ ਲਾਈਨ ਨਹੀਂ ਹੁੰਦੀ ਆਪਣੀ 6 ਇੰਚੀ, ਉਹਦੇ ਵਰਗੀ ਹੈ, ਦੋਨਾਂ ਪਾਸੇ ਹੈ।
ਹਾਂਜੀ ਹਾਂਜੀ।
ਬਾਕੀ ਸ਼ਾਹੂ ਸੀਲ ਹੈ, ਜਾਨਵਰ ਕਿਲੋ ਦੁੱਧ ਘੱਟ ਦੇ ਦੇ ਹੋਵੇ ਸੀਲ। ਆ ਦੇਖੋ ਮੌਜ ਨਾਲ ਕਰਮ ਵਾਲੀ ਖਾਈ ਜਾਂਦੀ ਹੈ। ਇਹ ਕਰ ਲਿਓ ਸੰਪਰਕ ਬਾਈ ਨਾਲ। ਇਹ ਗਾਈਆਂ ਜਾਂਦੀਆਂ ਮਿੱਤਰੋ ਬਾਹਰ, ਆਸੇ ਉਂਸੇ ਗੁਜਰਾਤ, MP ਸਾਰੇ ਕਿਤੇ ਜਾਣਗੀਆਂ।
ਇੱਧਰ ਹੁੰਦਾ ਸਾਰਾ ਵਿਕਿਆ ਹੋਇਆ ਮਾਲ। ਜਿਵੇਂ ਆਪਣੇ ਝੋਟੀਆਂ ਨਹੀਂ ਜਾਂਦੀਆਂ ਕਾਟੂ ਮਾਲ 'ਚ, ਮੱਝਾਂ ਗਾਈਆਂ ਦੁੱਧ ਤੇ ਜਾਂਦੀਆਂ ਬਾਹਰ, ਘਾਟ ਇਹ ਵੀ ਜਾਣਗੀਆਂ ਮਿੱਤਰੋ, ਬਾਹਲੀਆਂ ਬਾਹਰ ਜਾਂਦੀਆਂ। ਆਪਣੇ ਰੱਖ ਕੇ ਰਾਜੀ ਘੱਟ ਹੈ, ਸਾਂਭ ਲਿਆ ਕਰੋ ਮਿੱਤਰੋ, ਇਹੀ ਕੰਮ ਆਊਗਾ ਆਪਣੇ ਅਕਸਰ। ਆਪਦਾ ਕੰਮ ਮਾਲਕੀ ਵਾਲਾ ਤਾਂ ਹੈਗਾ, ਨੌਕਰ ਨਾਲੋਂ ਮਾਲਕ ਬਾਨਾ ਚੰਗਾ ਰਹਿੰਦਾ ਕਹਿੰਦੇ। ਇਹ ਸੀ ਮੰਡੀ ਡੱਬਵਾਲੀ। ਗਾਈ ਤਾਂ ਤੁਸੀਂ ਜੀ ਮਰਜ਼ੀ ਲੈ ਲਓ, ਟੌਪ ਤੋਂ ਟੌਪ ਤੇ ਛੋਟੀ ਤੋਂ ਛੋਟੀ ਤੇ ਵੱਡੀ ਤੋਂ ਵੱਡੀ, ਜਿਹੜੀ ਮਰਜ਼ੀ ਗਾਂ ਲੈ ਲਓ। ਐਤਵਾਰ ਨੂੰ ਆ ਜਾਓ ਇੱਥੇ, ਗਾਂ ਮਿਲ ਜੂ, ਬੰਦਾ ਖਾਲੀ ਨਹੀਂ ਮੁੜਦਾ। ਆਹ ਡੱਡੇ ਲੇਵੇ ਆ ਗਾਈਆਂ ਦੇ ਮਿੱਤਰੋ, ਇਹਦਾ ਕੁਛ ਵੀ ਨਹੀਂ, ਤੂੰ ਤਾਂ ਬਾਹਲੇ ਵੱਡੇ ਵੱਡੇ ਲੇਵੇ ਵਾਲੀਆਂ ਵਿੱਚ ਗਾਈਆਂ। ਜਿਹੋ ਜਿਹਾ ਮਿੱਠਾ ਪਾਓਗੇ ਉਹ ਜੇ ਤੁਹਾਨੂੰ ਮਿਲ ਜੂ। ਆਹ ਜਿਵੇਂ ਆਹ ਖੜੀ ਹੈ, ਦੁੱਧ ਵੀ ਇਹਨਾਂ ਦਾ ਸੰਘਣਾ ਹੁੰਦਾ ਜਿਵੇਂ ਖੜੀਆਂ ਦੂਜੇ HF ਨਾਲੋਂ। ਦਿਖਾਉਣਾ ਤੁਹਾਨੂੰ ਹੋਰ ਗਾਂ ਕੋਈ ਅੱਜ ਮਿੱਤਰੋ, ਕਰਦੇ ਆ ਗੱਲਬਾਤ। ਇਹ ਮਿੱਤਰੋ ਤੁਹਾਨੂੰ ਇੱਕ ਆਹ ਗਾਂ ਹੋਰ ਦਿਖਾਉਣਾ ਟੌਪ ਕੁਆਲਿਟੀ ਦੀ। ਮੰਡੀ 'ਚ 5-7 ਗਾਈਆਂ ਆ ਪੂਰਾ ਟੌਪ ਦੀਆਂ। ਆਹ ਇੱਥੋਂ ਕਰ ਲੈ ਚੈੱਕ, ਬੜਾ ਧਾਕੜ ਲੇਵਾ ਮਿੱਤਰੋ, ਦੁੱਧ ਦੀ ਗਵਾਹੀ ਭਰਦਾ ਇਹ ਲੇਵਾ। ਉਹ ਖੜਿਆ ਨਹੀਂ ਜਾਂਦਾ ਗਾਂ ਤੋਂ, ਕਿਵੇਂ ਖੜੀ ਹੈ। ਇੱਥੋਂ ਕਰ ਲਓ ਚੈੱਕ, ਖੜਿਆ ਨਹੀਂ ਜਾਂਦਾ ਗਾਂ, ਤੰਗ ਹੋ ਜਾਂਦੇ, ਇੰਨਾ ਦੁੱਧ ਹੈ। ਇੱਥੋਂ ਕਰ ਲਓ ਚੈੱਕ ਮਾਰ ਕੇ, ਫੁੱਟ ਫੁੱਟ ਦਾ ਫਰਕ ਪਿਆ ਥਣਾਂ, ਥਣ ਵੀ ਮੁੱਠੀ ਵਾਲਾ ਲੱਗਿਆ ਵਧੀਆ। ਬਾਕੀ ਇਹਦਾ ਦੁੱਧ ਵੀ ਸੰਘਣਾ ਹੋਊਗਾ।
ਹਾਂ ਹਾਂ,
ਆ ਗਿਆ ਬੱਚਾ, ਬਾਈ ਨੂੰ ਪੁੱਛਦੇ ਆ ਕਿੰਨਵਾਂ ਸੂਆ, ਕੀ ਗੱਲਬਾਤ ਆ।
15 ਦੀ ਫੁੱਲ।
ਬਾਈ ਸਤਿ ਸ੍ਰੀ ਅਕਾਲ। ਬਾਈ ਕੀ ਕਿੰਨਵਾਂ ਸੂਆ ਗਾਂ ਇਹ?
ਦੂਜਾ ਸੂਆ ਬਈ।
ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰੇ?
ਅੱਜ ਤੀਜਾ ਦਿਨ ਆ, ਮਗਰ ਵੱਛੀ ਆ ਬਈ।
ਕਿੰਨਾ ਬੋਲਾ ਬਾਈ?
20-22 ਕਿਲੋ ਤਿਆਰ ਆ ਬਈ।
ਕਿੰਨੀ ਕਪੈਸਿਟੀ ਹੈ ਗਾਂ ਦੀ ਵੀਰੇ ਇਹਦੇ?
27-28 ਕਿਲੋ ਦੁੱਧ ਖੁੱਲਾ ਦੇ ਦੂ ਬਈ, ਅੱਖ ਨੂੰ ਜਿੰਨਾ ਮਰਜ਼ੀ ਅੱਖੀ।
ਵੈਰੀ ਗੁੱਡ। ਬਾਈ ਨੇ 30 ਨਹੀਂ ਕਿਹਾ, 35 ਨਹੀਂ ਕਿਹਾ, ਇੰਨੇ ਦੁੱਧ ਦਾ ਲੱਗਦਾ ਭਰਾਵੋ, ਗਵਾਹੀ ਭਰਦਾ ਲੇਵਾ। ਤੇ ਰੇਟ ਕੀ ਹੈ ਬਾਈ ਜੈਨੂਅਨ ਜ਼ਿਆਦਾ ਰੇਟ?
ਹੈ ਮੁੱਲ ਇੱਕ 30, ਇੱਕ 10 ਦੀ ਦੇਵਾਂਗੇ ਬਈ।
ਮਗਰ ਬੱਚਾ ਬਾਈ?
ਵੱਛੀ ਆ ਬਈ।
ਮਗਰ ਇੱਕ ਬੱਚੀ, ਇੱਕ ਨਾਲ ਇੱਕ ਨਗੀਨਾ ਫਰੀ ਹੈ।
ਨੰਬਰ ਲੈ ਲਓ।
ਬਾਕੀ ਪੱਧਰੀ ਹੈ ਗਾਂ ਉੱਤੋਂ ਜਮਾ। ਕਿੰਨਾ ਨੰਬਰ ਆ ਵੀਰੇ?
6280896340।
62800 96 340।
8 340।
ਇੱਥੋਂ ਕਰ ਲਓ ਚੈੱਕ ਮਿੱਤਰੋ। ਗਾਂ ਚੌੜੀਆਂ ਲੱਤਾਂ ਕਰਕੇ ਖੜਦੀ ਆ, ਖੜਿਆ ਨਹੀਂ ਜਾਂਦਾ। ਇਹ ਮੰਡੀ 'ਚ ਬਸ 5-7 ਗਾਈਆਂ ਨਗੀਨੇ ਆ, ਦਿਖਾਤੀਆਂ ਬਈ ਸਾਰੀਆਂ ਜਮਾਂ ਕੋਕੇ ਲਾਤੇ।
ਲੇਵੇ ਦੀਆਂ ਨਾੜਾਂ ਨੂੜਾਂ ਦਿਖਾ।
ਆ ਗਈ ਬੱਚੀ ਮਗਰ, ਬੱਚੀ ਬਹੁਤ ਸੋਹਣੀ ਆ ਮਗਰ। ਇੱਥੋਂ ਕਰ ਲਓ ਚੈੱਕ, ਅਗਾੜੀ ਪਿਛਾੜੀ ਇੱਕੋ ਹੀ ਹੈ ਗਾਂ ਦੀ, ਬੱਚੀ ਬਹੁਤ ਸੋਹਣੀ ਆ ਮਗਰ। ਕਰ ਲਿਓ ਬਾਈ ਨਾਲ ਸੰਪਰਕ।
ਇਹ ਆ ਮਿੱਤਰੋ ਡੱਬਵਾਲੀ ਮੰਡੀ, ਤੁਹਾਨੂੰ ਦਿਖਾਤੀ ਸਾਰੀ ਕਵਰ ਕਰਕੇ। ਬਾਕੀ ਭਰਾਵੋ ਕਮੈਂਟ ਕਰਕੇ ਦੱਸ ਦਿਓ ਜੇ ਕੋਈ ਰਹਿ ਗਈ ਕਸਰ, ਉਹ ਜੀ ਕੱਢੀ ਜਾਂਦੀ ਹੁੰਦੀ ਹੈ। ਆਹ ਜਿਵੇਂ ਆਹ ਗਾਂ ਖੜੀ ਹੈ, ਲੇਵਾ ਪੂਰਾ ਵਧੀਆ, ਰੇਟ ਵੀ ਜਾਇਜ਼ ਹੀ ਹੋਊ ਇਹਦਾ। ਆਹ ਖੜੀ ਹੈ ਵੱਡੀ ਗਾਂ, ਇਹੋ ਜਿਹੀਆਂ ਗਾਂਆਂ ਹੋ ਗਈਆਂ ਇੱਥੇ ਪੂਰੀਆਂ ਟੌਪ ਕੁਆਲਿਟੀ। ਆ ਸ਼ੈੱਡ ਲਾਸਟ ਆ ਗਿਆ ਇਧਰੋਂ, ਇਧਰ ਸ਼ੈੱਡ ਹੈ ਨਹੀਂਗਾ। ਬਾਕੀ ਕਮੈਂਟ ਲਾਜ਼ਮੀ ਕਰਿਓ ਭਰਾਵੋ, ਤੁਹਾਡਾ ਹੱਕ ਹੈ, ਜਿਵੇਂ ਕਮੈਂਟ ਕਰਨ ਦਾ ਮਰਜ਼ੀ ਕਰ ਦਿਓ, ਤੁਹਾਡੇ ਭਾਈਆਂ ਸਵੀਕਾਰ ਕਰਾਂਗੇ। ਹਾਂ ਦੇਖੋ, ਆਹ ਗਾਂ ਵੀ ਟੌਪ ਕੁਆਲਿਟੀ ਦੀ ਹੈ ਪੂਰੀ, ਲੇਵਾ ਲੂਵਾ ਇਹਦਾ ਬਹੁਤ ਵੱਡਾ। ਤੇ ਬਾਕੀ ਚੈਨਲ ਨੂੰ ਕਰ ਲਿਓ ਭਰਾ ਬਣ ਕੇ ਸਬਸਕ੍ਰਾਈਬ। ਤੁਹਾਨੂੰ ਪਹਿਲਾਂ ਤੁਹਾਡੇ ਵਰਗੇ ਭਾਈਆਂ ਨਾਲ ਹੀ ਕੰਮ ਚੱਲੂ, ਨਹੀਂ ਚੱਲਦਾ ਇਕੱਲਿਆਂ ਦਾ। ਤੇ YouTube ਪਰਿਵਾਰ ਮੈਂਬਰ ਹੀ ਹੋ ਜਾਂਦੇ ਆਪਦੇ। ਵੀਰ ਬਣ ਕੇ ਠਾ ਦਿਓ ਕਰਦਾ ਅੱਜ ਰਾਤ ਨੂੰ ਸਾਰੀ ਜਦੋਂ ਵੀਡੀਓ ਪਾਤੀ, ਲੈਤਰੇ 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 ਲੈਤਰੇ। ਬਾਕੀ ਧੰਨਵਾਦ ਹੋਊ ਦਿਲੋਂ ਬਾਈ ਸਾਰੇ ਬਾਈਆਂ ਦਾ ਬਹੁਤ ਜ਼ਿਆਦਾ। ਆ ਦੇਖੋ, ਆਹ ਸਾਰੀ ਮੰਡੀ ਦਿਖਾਤੀ ਤੁਹਾਨੂੰ। ਇਧਰ ਐ ਖੁਰਲੀਆਂ ਪਈਆਂ, ਉਧਰੋਂ ਪੱਕੀਆਂ ਖੁਰਲੀਆਂ। ਇਹ ਆ ਮੰਡੀ ਡੱਬਵਾਲੀ, ਮਹੀਨੇ 4 ਵਾਰ ਲੱਗਦੀ ਹੈ। 2200 ਰੁਪਿਆ ਖਰੀਦਣ ਵਾਲੇ ਦਾ ਤੇ 20 ਰੁਪਏ ਵੇਚਣ ਵਾਲੇ ਦੇ ਆ। ਉਹ ਗੇਟ ਆ ਗਿਆ ਮੇਨ। ਬਾਕੀ ਇਹ ਸਾਰੀ ਮੰਡੀ ਆ ਗਈ, ਇੰਨੀ ਕੁ ਪੂਰੀ ਡਬਲ ਹੀ ਮੰਡੀ ਆ ਬਹੁਤ ਜ਼ਿਆਦਾ, ਉਹ ਅੱਗੇ ਤਾਂ ਹੀ ਆ ਪੂਰਾ ਜਾ ਕੇ। ਬਾਕੀ ਮਿਲਦੇ ਆ ਅਗਲੀ ਵੀਡੀਓ 'ਚ ਭਰਾਵੋ। ਬਾਕੀ ਤੁਹਾਡਾ ਸਾਥ ਚਾਹੀਦਾ, ਫਿਰ ਮਿਲਣਾ ਹੌਸਲਾ, ਜਿੱਥੇ ਮਰਜ਼ੀ ਭੇਜ ਦਿਆ ਕਰੋ, ਰਾਜਸਥਾਨ, ਹਰਿਆਣਾ, ਯੂਪੀ, ਸਾਰੇ ਕਿਤੇ ਵੀਡੀਓ ਬਣਾ ਕੇ ਲਿਆਇਆ ਕਰਾਂ ਤੁਹਾਡੀ ਖਾਤਰ। ਬਾਕੀ ਮਿਲਦੇ ਆ ਮਿੱਤਰੋ ਅੱਜ। ਚਲੋ ਠੀਕ ਹੋ ਭਰਾਵੋ, ਮਿਲਦੇ ਆ। ਆਹ ਗਾਂ ਵੀ ਟੌਪ ਕੁਆਲਿਟੀ ਦਾ ਬਾਈ ਦੀ ਜਮਾ।
ਚੰਗੀ ਵੱਛੀ ਲੈ ਲਿਆ ਕਰ, ਕਾਲੀ ਡੱਬੀ ਵੀਡੀਓ ਪਾ ਲਿਆ ਕਰ।
ਹਾਂ, ਇੱਧਰ ਖੜੀਆਂ ਟੌਪ ਜਮਾ। ਤੇ ਮਿਲਦੇ ਆ ਮਿੱਤਰੋ ਅਗਲੀ ਵੀਡੀਓ 'ਚ। ਆਹ ਦੇਖੋ ਜਿਵੇਂ ਆਹ ਗਾਂ ਖੜੀ ਆ, ਸਿਰਾ ਹੀ ਆ ਗਾਂ ਇਹ ਵੀ। ਇਹ ਸੀ ਮਿੱਤਰੋ ਮੰਡੀ ਡੱਬਵਾਲੀ। ਠੀਕ ਹੈ ਮਿੱਤਰੋ, ਜਾਂਦੇ ਆ ਪਿੰਡ, ਠੰਡ ਹੋ ਜਾਂਦੀ ਜਾ ਕੇ, ਜਾਨਵਰ ਵੀ ਸਾਹਮਣੇ ਹੁੰਦੇ ਆ। 4 ਵੱਜ ਗਏ, 2 ਘੰਟਿਆਂ ਦਾ ਰਸਤਾ ਹੈ, 6 ਵਜੇ ਨੂੰ ਪਿੰਡ ਵਗ ਜਾਂ। ਬਾਕੀ ਮਾਲ ਪਸ਼ੂ ਅੰਦਰ ਬੰਨ੍ਹਣਾ ਪੈਂਦਾ ਭਰਾਵੋ। ਬਾਕੀ ਧੰਨਵਾਦ ਆ ਬਾਈ ਸਾਰੇ ਵੀਰਾਂ ਦਾ, ਵੀਡੀਓ ਦੇਖਣ ਵਾਲੇ ਬਾਰ-ਬਾਰ ਤੋਂ ਕਰਦੇ ਆ। ਮਿਲਾਂਗੇ ਅਗਲੀ ਵੀਡੀਓ 'ਚ ਬਾਈ। ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ। Thank you so much ਮਿੱਤਰੋ।